ਸੋ ਉਹ ਕਨੈਕਸ਼ਨ ਕਿਵੇਂ ਦਾ ਇੱਕ ਭਰਾ ਦਾ ਇੱਕ ਭੈਣ ਦੇ ਨਾਲ ਜਾਂ ਉਹਦੇ ਸੁਪਨਿਆਂ ਦੇ ਨਾਲ ਜੋ ਉਹ ਆਪਣੀ ਅੱਖੀਂ ਵੇਖਦੀ ਪਰ ਸੁਪਨੇ ਉਹਦੇ ਭਰਾ ਦੇ ਨੇ?
ਤੁਸੀਂ ਨਾ ਸਵਾਲ ਤਾਂ ਕਰਤਾ, ਮੈਂ ਕਈ ਵਾਰੀ ਇਹ ਗੱਲ ਬੋਲਣੀ ਨਹੀਂ ਚਾਹੁੰਦਾ, ਮੈਂ ਚਾਹੁੰਦਾ ਸੀ ਕਿ ਇੱਕ ਸਮਾਂ ਆਏਗਾ ਉਦੋਂ ਬੋਲੂੰਗਾ। ਮੇਰੇ 2 ਮਾਂ ਪਿਓ ਨੇ,
ਅੱਛਾ ਜੀ।
2 ਮਾਂ ਪਿਓ ਨੇ ਮੇਰੇ, 2 ਮਾਵਾਂ ਨੇ, 2 ਪਿਓ ਨੇ, 2 ਭੈਣਾਂ ਨੇ, 4 ਅਸੀਂ ਭਰਾ। ਮੈਂ ਸ਼ੁਰੂ ਤੋਂ ਆਪਣੇ ਪਾਪਾ ਦੇ ਚਾਚਾ ਜੀ ਕੋਲ ਰਿਹਾ, ਮੇਰੇ ਡੈਡੀ ਦੇ ਚਾਚਾ ਜੀ ਕੋਲ, ਜਿੰਨਾ ਕਰਕੇ ਉਹਨਾਂ ਦੀ ਉਮਰ ਜ਼ਿਆਦਾ ਸੀ ਤੇ ਮੈਂ ਦੁੱਧ ਵੇਚਦਾ ਰਿਹਾ, ਹੈ ਨਾ। ਤੇ ਮੇਰੇ ਬਾਕੀ ਇੱਕ ਮੇਰੀ ਮਾਂ ਨੇ 2 ਮੁੰਡੇ ਗੋਦ ਦਿੱਤੇ ਆ।
ਅੱਛਾ।
ਪਹਿਲੀ ਵਾਰੀ ਬੋਲ ਰਿਹਾ, ਪਤਾ ਨਹੀਂ ਕਿਉਂ ਨਿਕਲ ਰਿਹਾ ਯਾਰ, ਮੈਂ ਬੋਲਣਾ ਨਹੀਂ ਚਾਹੁੰਦਾ ਵੈਸੇ, I think ਨਾ ਬੋਲਾਂ, ਆਪਾਂ ਹੋਰ ਗੱਲ ਕਰ ਲਈਏ ਕੋਈ।
ਜੀ। ਜੀ। It's all up to you ਭਾਈ, it's all up to you. ਜੇਕਰ ਤੁਸੀਂ ਕੰਫਰਟੇਬਲ ਫੀਲ ਕਰਦੇ ਹੋ ਕੋਈ ਚੱਕਰ ਨਹੀਂ ਹੈ ਜੀ।
ਬਸ ਮੇਰੀ ਮਾਂ ਨੇ 2 ਮੁੰਡੇ ਗੋਦ ਦਿੱਤੇ ਆ, ਇੱਕ ਮੈਂ ਆ ਤੇ ਇੱਕ ਮੇਰੇ ਪਾਪਾ ਨੇ ਆਪਦੇ ਦੋਸਤ ਨੂੰ ਦਿੱਤਾ ਹੋਇਆ, ਤੇ ਅਸੀਂ ਸਾਰੇ ਅਲੱਗ-ਅਲੱਗ ਰਹੇ ਹਾਂ। ਤਾਂ I think ਉਹ ਮੇਰੀ ਪਹਿਲੀ ਮਾਂ ਹੋਏਗੀ। ਮੇਰੀ ਪਾਲਣ ਵਾਲੀ ਮਾਂ ਤਾਂ ਇੰਨੀ ਜ਼ਿਆਦਾ ਮੈਨੂੰ ਪਿਆਰ ਕਰਦੀ ਹੈ, ਉਹ ਵੀ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਹੈ, ਪਰ ਮੈਂ ਕਦੇ ਦੋਵਾਂ ਥਾਵਾਂ 'ਤੇ ਇਕੱਠਾ ਨਹੀਂ ਰਹਿ ਪਾਇਆ। ਜੇ ਉੱਥੇ ਜਾਂਦਾ ਸੀ।
ਜਿਹੜੇ ਤੁਹਾਡੇ ਪਿਤਾ ਜੀ ਨੇ 2 ਬੱਚੇ ਗੋਦ ਦਿੱਤੇ ਸੀਗੇ ਇੱਕ ਦੋਸਤ ਨੂੰ, ਉਹ ਦੋਸਤ ਤੁਹਾਡੇ ਪਿਤਾ ਜੀ ਨੇ?
ਮੇਰੇ ਪਿਤਾ ਜੀ ਨੇ ਪਹਿਲਾਂ ਇੱਕ ਮੁੰਡਾ ਗੋਦ ਦਿੱਤਾ ਆਪਣੇ ਦੋਸਤ ਨੂੰ, ਫਿਰ ਦੂਜਾ ਮੁੰਡਾ ਮੈਂ ਹੋਇਆ ਤੇ ਮੈਨੂੰ ਦੇ ਦਿੱਤਾ ਆਪਣੇ ਚਾਚਾ ਜੀ ਨੂੰ, ਜਿਨ੍ਹਾਂ ਨੇ ਮੈਨੂੰ ਪਾਲਿਆ, ਮੇਰੇ ਪਾਪਾ ਜੀ ਨੇ।
ਜੀ। ਚਾਚਾ ਜੀ ਨੂੰ, ਜੀ।
ਤੇ ਮੈਂ ਸਭ ਦੇ ਕਲੋਜ਼ ਹਾਂ, ਪਰ ਜਿਵੇਂ ਜਿਵੇਂ ਮੈਨੂੰ ਜੀਵਨ ਦਰਸ਼ਨ ਹੋਈ ਜਾਂਦਾ, ਉਹ ਉਵੇਂ ਉਵੇਂ ਜੇ ਨਾ ਕਈ ਚੱਲਦੀਆਂ ਰਹਿੰਦੀਆਂ ਵੀ ਇਹ ਉੱਥੇ ਨਾ ਚਲਾ ਜਾਵੇ, ਇੱਥੇ ਨਾ ਰਹਿ ਜੇ।
ਪਰ ਇਹ ਤਾਂ ਮੈਂ ਚਾਹੂੰਗਾ ਕਿ ਇਹ ਤਾਂ ਗੁੱਡ will ਆ, ਇੱਕ ਤਾਂ ਇਹ ਬਲੈਸਿੰਗਸ ਆ ਕਿ ਮਤਲਬ ਇੰਨੇ ਜ਼ਿਆਦਾ ਪਿਆਰ ਦੇ ਤੁਸੀਂ ਆਲੇ ਦੁਆਲੇ ਘਿਰੇ ਹੋਏ ਹੋ।
ਪਿਆਰ ਜੀਵਨ ਦਰਸ਼ਨ ਦੌਰਾਨ ਤੁਹਾਨੂੰ ਨਜ਼ਰ ਆਏਗਾ ਪਿਆਰ ਕੀ ਹੁੰਦਾ।
ਹਾਂਜੀ।
ਕਈ ਵਾਰੀ ਬਹੁਤ ਗੱਲਾਂ ਹੋ ਜਾਂਦੀਆਂ ਨੇ, ਆਪਾਂ ਇਹ ਗੱਲ ਬਾਅਦ ਚੋਂ ਕਰਾਂਗੇ, ਲੰਬੀਆਂ ਗੱਲਾਂ ਨੇ। ਚਲੋ ਮੈਂ ਇੰਨੀ ਕੁ ਗੱਲ ਕਰ ਦਿੰਦਾ ਕਿ ਮੇਰੀ ਮਾਂ ਨੇ 2 ਮੁੰਡੇ ਗੋਦ ਦਿੱਤੇ, ਇੱਕ ਮੈਥੋਂ ਵੱਡਾ ਤੇ ਇੱਕ ਮੈਂ। ਉਹਨੂੰ ਮੈਂ I think 18 ਸਾਲ ਬਾਅਦ ਮਿਲਿਆ ਆਪਣੇ ਦੂਜੇ ਭਰਾ ਨੂੰ,
ਤੁਹਾਡੇ ਵੱਡੇ ਭਰਾ ਨੂੰ,
ਵੱਡੇ ਨੂੰ, ਜਿਹਨੂੰ ਦੂਜੇ ਨੂੰ ਗੋਦ ਦਿੱਤਾ ਹੋਇਆ। ਬਾਕੀਆਂ ਕੋਲ ਤਾਂ ਚਲੋ ਮੇਰੀ, ਕਿਉਂਕਿ ਉਹ ਪਾਪਾ ਨੇ ਦੋਸਤ ਨੂੰ ਦਿੱਤਾ ਸੀ।
ਕਾਫੀ ਦੂਰ ਰਹਿੰਦੇ ਸੀਗੇ
3 ਗਲੀਆਂ ਛੱਡ ਕੇ ਮਲੋਟ ਸ਼ਹਿਰ ਦੇ ਵਿੱਚ।
ਤੇ ਇਹ ਪਤਾ ਲੇਟ ਲੱਗਾ ਤੁਹਾਨੂੰ?
ਉਹ ਛਪਾਉਣਾ ਵੀ ਹੁੰਦਾ ਨਾ ਵੀ ਮੁੰਡੇ ਨੂੰ ਪਤਾ ਨਾ ਲੱਗ ਜੇ, ਆਪਣੇ ਘਰਾਂ ਦੇ ਵਿੱਚ ਹੁੰਦੀ ਗੱਲ ਇਹ ਵੀ ਐਂ ਨਾ ਪਤਾ ਲੱਗ ਜੇ ਕਿ ਇਹ ਉਹ ਵੈਸੇ ਗੱਲ ਯਾਦ ਆ ਗਈ, ਤੁਸੀਂ ਗੱਲਾਂ ਗੱਲਾਂ 'ਚ ਬਸ ਉਹ ਕਰਤੀ।
ਜੀ। ਜੀ।
ਕ੍ਰਿਕਟ ਖੇਡਦੇ ਹੋਏ ਮੈਨੂੰ ਪਤਾ ਲੱਗਿਆ ਕਿ ਮੇਰਾ ਭਰਾ,
ਭਾਜੀ ਕਿੱਦਾਂ ਦਾ ਉਹ ਉਸ ਟਾਈਮ ਕਿੱਦਾਂ ਇਮੋਸ਼ਨ ਰਿਹਾ ਹੋਊਗਾ ਤੁਹਾਨੂੰ, ਮਤਲਬ ਤੁਸੀਂ ਕਿੱਦਾਂ ਕੰਟਰੋਲ ਕੀਤਾ?
ਸਾਡੀ ਸ਼ਕਲ ਮਿਲਦੀ ਸੀ ਸਾਡੀ। ਉਦੋਂ ਨਹੀਂ ਕੁਛ ਪਤਾ ਲੱਗਦਾ ਸੀਗਾ।
ਜਾਂ
ਹੁਣ ਮੈਨੂੰ ਜਿਹੜਾ ਪਹਿਲਾਂ ਮੈਂ ਸੋਚਦਾ ਸੀ ਮੇਰਾ ਜਨਮ ਮਾਨਵਤਾ ਨੂੰ ਪਿਆਰ ਕਰਨ ਲਈ ਹੋਇਆ। ਤੁਸੀਂ ਫੀਲਡ ਦੇ ਸਟਰਗਲ ਦੀ ਗੱਲ ਕੀਤੀ ਹੈ, ਹੈ ਨਾ।
ਫਾਈਨੈਂਸ਼ੀਅਲੀ ਕਦੇ ਮੈਨੂੰ ਕੋਈ ਦਿੱਕਤ ਦੁੱਕਤ ਨਹੀਂ ਆਈ, ਜਿੰਨਾ ਕਿ ਮੈਂ ਵਰਤਣਾ, ਕਿਉਂਕਿ ਮੈਂ ਕੋਈ ਅੱਡੀਆਂ ਚੁੱਕ ਕੇ ਫਾਹਾ ਨਹੀਂ ਲਿਆ ਇੱਥੇ। ਜਿੰਨੇ ਮੈਂ ਗਾਣੇ ਐਜ਼ ਏ ਮਾਡਲ ਵੀ ਕੀਤੇ ਨੇ, ਜਿੰਨੀਆਂ ਮੈਂ ਫਿਲਮਾਂ ਵੀ ਕੀਤੀਆਂ ਨੇ, ਮੈਨੂੰ ਸਾਰਿਆਂ ਨੇ ਬਹੁਤ ਸਤਿਕਾਰਤ ਪੇਮੈਂਟ ਦਿੱਤੀ ਹੈ, ਸਾਰਿਆਂ ਨੇ ਬਹੁਤ ਸਤਿਕਾਰ ਕੀਤਾ, ਸ਼ਾਇਦ ਮੈਂ ਉਹਨਾਂ ਦਾ ਸਤਿਕਾਰ ਕਰਦਾ। ਪਰ ਜਿਵੇਂ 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 ਵਿਚਰਨਾ ਸ਼ੁਰੂ ਕੀਤਾ, ਜਿਹੜੇ ਲੋਕ ਨੇ ਉਹ ਤੁਹਾਡੇ, ਤੁਸੀਂ ਫਿਲਮਾਂ 'ਚ ਆਉਂਦੇ ਹੋ, ਤੁਹਾਡੇ ਕੋਲ ਕਾਰ ਕਿਹੜੀ ਹੈ? ਮੇਰੇ ਕੋਲ ਜੇ ਸਵਿਫਟ ਕਾਰ ਲੈਣ ਵਾਸਤੇ ਪੈਸੇ ਤੇ ਮੈਂ ਸਵਿਫਟ ਕਾਰ ਹੀ ਲਈ, ਜੇ ਮੇਰੇ ਕੋਲ ਵਰਨਾ ਲੈਣ ਜੋਗੇ ਪੈਸੇ ਤੇ ਮੈਂ ਵਰਨਾ ਹੀ ਲਈ, ਜੇ ਮੇਰੇ ਕੋਲ ਹੋਂਡਾ ਸਿਟੀ ਲੈਣ ਜੋਗੇ ਪੈਸੇ ਸੀ CNG ਕਰਾਉਣ ਵਾਸਤੇ ਤਾਂ ਮੈਂ ਉਹ ਹੋਂਡਾ ਸਿਟੀ ਹੀ ਲਈ। ਅੱਡੀਆਂ ਚੁੱਕ ਕੇ ਫਾਹਾ ਨਹੀਂ ਲਿਆ ਤੇ ਐ ਨਹੀਂ ਕੀਤਾ ਵੀ ਇੱਕ ਅੱਧਾ ਗਾਣਾ ਕਰ ਲਓ ਤੇ ਬਾਅਦ 'ਚ ਫੋਰਚੂਨਰ ਲੈ ਲਓ, ਹੈ ਨਾ। ਤੇ ਇਸੇ ਕਰਕੇ ਸ਼ਾਇਦ ਜੁੜਿਆ ਹੋਇਆ ਤੇ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਅੱਜ ਮੈਂ ਲੀਡ ਤੇ ਆ ਰਿਹਾ, ਕੈਮਰਾ ਮਿਲ ਗਿਆ ਸ਼ਾਇਦ ਤਾਂ ਹੀ ਇਮੋਸ਼ਨਲ ਹੋ ਗਿਆ।
ਇਹਨਾਂ ਸਾਰੀਆਂ।
ਸ਼ਾਇਦ ਮੈਨੂੰ ਤੁਹਾਡੀ ਗੱਲਾਂ ਮੈਨੂੰ ਲੱਗ ਹੀ ਨਹੀਂ ਰਿਹਾ ਮੈਂ ਕੀ ਕਹਿ ਗਿਆ, ਕੋਈ ਸਮਝ ਨਹੀਂ ਆ ਰਹੀ ਮੈਨੂੰ।